ਏਡੀ ਵੱਟਾਂ ਵਾਲੀ ਪੱਗ ਤੇ ਅਸੂਲ ਓਲਡ ਸਕੂਲ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਨਵੀਂ ਵੀਡੀਓ 'ਚ। ਆਹ ਦੇਖੋ, ਇੱਥੇ ਕੂੜਾ ਚੱਕਣ ਆਉਂਦੇ ਹੁੰਦੇ ਆ। ਅੱਜ ਮੇਰਾ ਹੈਗਾ ਪਹਿਲਾ ਪੇਪਰ, ਠੀਕ ਹੈ। ਡਰ ਜਿਹਾ ਵੀ ਲੱਗੀ ਜਾਂਦਾ ਤੇ ਸਾਰੀ ਰਾਤ ਦਾ ਪੜ੍ਹੀ ਵੀ ਜਾਂਦਾ। ਦੋ ਢਾਈ ਵਜੇ ਪਿਆ ਸੀ ਰਾਤ, ਤੜਕੇ ਉੱਠ ਕੇ ਫੇਰ ਲੱਗ ਗਿਆ ਸੀਗਾ। ਤੇ ਦੇਖਦੇ ਆ ਇੱਥੋਂ ਦੇ ਪੇਪਰ ਕਿਵੇਂ ਹੁੰਦੇ ਆ ਤੇ ਤੁਹਾਨੂੰ ਜਾ ਕੇ ਕਲਾਸ ਦਾ ਮਾਹੌਲ ਦਿਖਾਉਣੇ ਆ। ਤੇ ਆਪਾਂ ਹੁਣ ਕਲਾਸ 'ਚ ਜਾ ਕੇ ਮਿਲਦੇ ਆ। ਹੁਣ ਮੈਂ ਚੱਲਿਆ ਗਾ ਪਹਿਲਾਂ, ਪੇਪਰ ਮੇਰਾ ਦੋ ਵਜੇ ਆ ਤੇ ਹੁਣ ਸਾਢੇ ਬਾਰਾਂ ਕੁ ਹੋਏ ਪਏ ਆ। ਮੈਂ ਘੰਟਾ ਪਹਿਲਾਂ ਹੀ ਚੱਲਿਆ ਅੱਜ। ਉਹ ਉੱਥੇ ਸਾਹਮਣੇ ਸਾਡੇ ਫਾਰਮਰ ਮਾਰਕੀਟ ਲੱਗਦੀ ਹੁੰਦੀ ਆ, ਮਤਲਬ ਫਾਰਮਰ ਮਾਰਕੀਟ ਤੁਹਾਨੂੰ ਪਤਾ ਹੀ ਆ ਕੀ ਹੁੰਦਾ ਸ਼ਨੀਵਾਰ ਨੂੰ, ਤੇ ਸਾਡੀ ਆਈ ਵਾਰੀ ਰਹਿ ਜਾਂਦੀ ਆ। ਤੇ ਇੱਧਰ ਹੈਗਾ ਆਪਣਾ ਬੱਸ ਸਟਾਪ ਜਿੱਥੋਂ ਆਪਾਂ ਨੇ ਚੜ੍ਹਨਾ। ਹੁਣ ਆਪਾਂ ਪਹੁੰਚੇ ਹਾਂ ਕਾਲਜ। ਇੱਥੇ ਸਾਹਮਣੇ ਕੁੜੀਆਂ ਜਾਂਦੀਆਂ ਨੇ, ਉਹ ਰੌਲਾ ਪਾਉਂਦੀਆਂ ਜਾਂਦੀਆਂ, ਤੁਹਾਨੂੰ ਦਿਖਾਉਣਾ ਮੈਂ। ਇਹ ਸਾਡੇ ਕਾਲਜ ਦੀ ਮੇਨ ਐਂਟਰੈਂਸ ਹੈ ਜਿੱਥੋਂ ਅਸੀਂ ਅੰਦਰ ਐਂਟਰ ਹੋਣਾ ਹੁੰਦਾ। ਉਧਰ ਬੀ ਬਲਾਕ ਆ ਤੇ ਆ ਮੇਨ ਐਂਟਰੈਂਸ। ਇਹ ਇੱਥੋਂ ਦਾ ਮੇਨ ਡੈਸਕ ਆ, ਇਨਫੋਰਮੇਸ਼ਨ ਡੈਸਕ, ਜਿੱਥੇ ਵੀ ਕੋਈ ਗੱਲ ਪੁੱਛਣੀ ਉਹ ਇੱਥੇ ਆ ਕੇ ਅਸੀਂ ਪੁੱਛ ਸਕਦੇ ਹਾਂ। ਤੇ ਆਪਾਂ ਇੱਧਰ ਗਾਹਾਂ ਜਾ ਕੇ ਲਾਇਬ੍ਰੇਰੀ ਜਾ ਕੇ ਤਿਆਰੀ ਕਰਨੀ ਆ। ਇੱਧਰ ਇਹਨਾਂ ਦਾ ਕੈਂਪਸ ਸਟੋਰ। ਪੌੜੀਆਂ ਥੱਲੇ ਉਤਰ ਕੇ ਥੱਲੜਲੇ ਫਲੋਰ 'ਤੇ ਬਣੀ ਹੋਈ ਹੈ ਲਾਇਬ੍ਰੇਰੀ। ਹੁਣ ਮੈਂ ਲਾਇਬ੍ਰੇਰੀ ਜਾ ਕੇ ਪੜ੍ਹੂੰਗਾ ਤੇ ਫਿਰ ਆਪਾਂ ਟੈਸਟ ਦੇਣ ਚੱਲਾਂਗੇ। ਇਹ ਸਾਇਲੈਂਟ ਏਰੀਆ ਹੁੰਦਾ ਇਹ। ਇੱਧਰ ਆ ਲਾਇਬ੍ਰੇਰੀ ਸਾਡੀ ਤੇ ਹੁਣ ਆਪਾਂ ਲਾਇਬ੍ਰੇਰੀ 'ਚ ਚੱਲੇ ਪੜ੍ਹਨ। ਹੁਣ ਆਪਾਂ ਲਾਇਬ੍ਰੇਰੀ 'ਚੋਂ ਪੜ੍ਹ ਕੇ ਆ ਗਏ। ਹੇ ਬ్రో ਓਏ, ਹੁਣ ਆਪਾਂ ਲਾਇਬ੍ਰੇਰੀ 'ਚੋਂ ਪੜ੍ਹ ਕੇ ਆ ਗਏ ਤੇ ਸਾਰੇ ਯੋਧੇ ਮੇਰੇ ਨਾਲ ਦੇ ਚੱਲੇ ਹੁਣ ਟੈਸਟ ਦੇਣ। ਫਿਰ ਦੇਖਦੇ ਹਾਂ ਸਾਡਾ ਟੈਸਟ ਦੇ ਵਿੱਚ ਅੱਜ ਕੀ ਬਣਦਾ। ਹੁਣ ਆਪਾਂ ਰੂਮ ਦੇ ਵਿੱਚ ਬੈਠ ਕੇ ਪੜ੍ਹਾਈ ਕਰ ਰਹੇ ਹਾਂ।
ਰੋਟੀ ਖਾ ਲਈ।
ਅੱਛਾ, ਇੰਟਰੋਡਕਸ਼ਨ ਤਾਂ ਕਰਾ ਦਾਂ ਤੁਹਾਡੀ ਸਾਰਿਆਂ ਨਾਲ। ਇਹ ਹੈ ਜੈਂਦਰ ਫਰੋਮ ਗੁਜਰਾਤ, ਆਹ ਹੈ ਕੁੜੀ ਹਰਮਨ ਫਰੋਮ ਧੂਰੀ ਤੇ ਉਹ ਆ ਮੁੰਡਾ ਰਵਿੰਦਰ।
From
ਉਹ ਰਵਿੰਦਰ, ਤੇਰਾ ਪਿੰਡ ਕਿਹੜਾ ਓਏ?
ਮੀਮਸਾ।
ਕਿਹੜਾ?
ਮੀਮਸਾ।
ਇਹ ਕਿੱਥੇ ਗਿਆ?
ਧੂਰੀ ਕੋਲੇ।
ਅੱਛਾ, ਇਹ ਵੀ ਧੂਰੀ ਦਾ ਹੀ ਆ। ਤੇ ਮੈਂ ਆਪਾਂ ਤੁਹਾਨੂੰ ਪਤਾ ਹੀ ਆ, ਆਪਾਂ ਬਠਿੰਡੇ ਤੋਂ ਆ, ਸਹੀ ਆ? ਯੈਸ, ਤੁਹਾਨੂੰ ਪਤਾ ਹੀ ਆ ਆਪਾਂ ਬਠਿੰਡੇ ਤੋਂ ਆ। ਹੁਣ ਆਪਣੀ ਤਿਆਰੀ ਚੱਲੀ ਜਾਂਦੀ ਤੇ ਪੇਪਰ ਜਿਵੇਂ ਵੀ ਹੋਇਆ ਉਹ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦੱਸ ਦਾਂਗੇ ਬਾਅਦ ਦੇ ਵਿੱਚ, ਚੰਗਾ ਹੋਇਆ ਮਾੜਾ ਹੋਇਆ, ਬਟ ਦੱਸਣਾ ਤੁਹਾਨੂੰ ਜ਼ਰੂਰ ਹੈ।
ਤੂੰ ਚੱਲੀਏ।
ਸਾਡੀ ਕਲਾਸ ਵਾਲੇ ਖੜੇ ਆ ਹੁਣ ਬਾਹਰ, ਅੰਦਰ ਐਂਟਰੀ ਕਰਨ ਦੀ ਤਿਆਰੀ।
ਇਹ ਆ ਸਾਡੇ ਮ੍ਰਿਦੁਲ ਸਾਹਿਬ। ਹਾਈ ਬ్రో।
और तेरी व्लॉग चल रहा था भाई।
ਯਾ ਬਾਈ, ਯਾ ਬਾਈ। ਅਸੀਂ ਹੁਣ ਆਹ ਕਮਰੇ ਦੇ ਵਿੱਚ ਜਾਣਾ।
पाजी मैं पाजी मैं फेमस हो जाएगा ना ਤੁਹਾਡੇ ਵਲੌਗ ਚ ਆ ਕੇ।
ਯੈਸ ਯੈਸ ਯੈਸ। ਤਿਆਰੀ ਹੈ ਪੇਪਰ ਦੀ ਫੁੱਲ?
ਪੂਰੀ ਹੈ, ਮੈਂ ਟੌਪ ਕਰਨਾ ਹੈ।
ਓਕੇ।
ਜੀਪੀਟੀ ਖੋਲ ਲਿਆ।
ਮੈਡਮ ਵੀ ਆ ਗਈ ਆ। ਇਹ ਸਾਡੀ ਮੈਡਮ ਆ, ਇਹਦਾ ਨਾਂ ਹੈਗਾ ਰੈਨੇ।
ਭਾਈ
ਆ ਬਾਈ, ਕੈਸੇ ਹੋ?
ਭਾਈ ਇੰਟੀਗ੍ਰੇਸ਼ਨ ਲੱਗ ਜਾਏ ਅਬ ਜਰਾ ਹਮ ਬੀਪ ਕਰ ਦੀ।
ਓਕੇ। ਚਲੋ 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 ਚਲੋ।
ਆਓ ਭਾਈ, ਪਿੱਛੇ ਬੈਠੇ।
ਇਹ ਸਾਡੀ ਕਲਾਸ ਆ ਜਿਹ 'ਚ ਟੈਸਟ ਹੋਣਾ। ਆਹ ਦੇਖੋ ਇਹਨਾਂ ਨੇ ਕੀ ਰੱਖਿਆ। ਪਹਿਲਾਂ ਮੈਡੀਕਲ ਵਾਲਿਆਂ ਦਾ ਲੱਗ ਕੇ ਹਟਿਆ ਪੀਰੀਅਡ। ਆਪਾਂ ਰੋਕਣੀ ਆ ਪਿੱਛੇ ਸੀਟ। ਭੱਜ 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 ਕੇ ਭੱਜ ਕੇ ਭੱਜ ਕੇ। ਇੱਥੇ ਬਹਿ ਜਾ, ਇੱਥੇ ਬਹਿ ਜਾ। ਹੁਣ ਆਪਾਂ ਕਲਾਸ 'ਚ ਆ ਗਏ। ਇੱਥੇ ਪਹਿਲਾਂ ਮੈਡੀਕਲ ਵਾਲਿਆਂ ਦੀ ਸੀਗੀ, ਉਹ ਵਿਚਾਰਾ ਉਹ ਲੰਬਾ ਪਾ ਕੇ ਮੈਡਮ ਉਹ ਚੱਲੀ ਮੈਡੀਕਲ ਵਾਲੀ। ਇਹ ਸਾਡੀ ਮੈਡਮ ਆ ਜਿਹੜੀ ਪੇਪਰ ਲੈਣਾ, ਤੇ ਇਹ ਹੈ ਮੇਰੀ ਕਲਾਸ।
ਕਿਉਂ?
ਤਿਆਰੀ ਹੈ?
ਤਿਆਰੀ ਹੈ, ਤਿਆਰੀ ਹੈ, ਫੁੱਲ ਤਿਆਰੀ ਹੈ।
ਯੈਸ। ਕਲਾਸ ਤੋਂ ਬਾਅਦ 'ਚ ਫਿਰ ਆਪਾਂ ਗੇਮਾਂ ਗੂਮਾਂ ਖੇਡੀਆਂ। ਗੇਮਾਂ ਗੂਮਾਂ ਖੇਡਣ ਤੋਂ ਬਾਅਦ 'ਚ ਆਪਾਂ ਘਰੇ ਆ ਗਏ। ਤੇ ਇਹੀ ਸੀਗਾ ਜੀ ਉਹ ਛੋਟਾ ਜਿਹਾ ਬਲੌਗ। ਤੇ ਟਿਮ ਦੇ ਵਿੱਚ ਹਾਇਰਿੰਗ ਕਿਵੇਂ ਹੁੰਦੀ ਆ, ਕਿਵੇਂ ਤੁਹਾਨੂੰ ਸ਼ਿਫਟਾਂ ਮਿਲਦੀਆਂ ਨੇ, ਇਹਦਾ ਹਜੇ ਮੈਨੂੰ ਐਕਸਪੀਰੀਅੰਸ ਹੈ ਨਹੀਂਗਾ। ਜਦੋਂ ਉਹਨਾਂ ਨੇ ਮੈਨੂੰ ਸ਼ਿਫਟਾਂ ਦੇ ਦਿੱਤੀਆਂ ਤੇ ਆਨਲਾਈਨ ਟ੍ਰੇਨਿੰਗ ਕਿਵੇਂ ਦੀ ਸੀ, ਉਹ ਸਾਰੇ ਇੱਕ ਅਲੱਗ ਤੋਂ ਵੀਡੀਓ ਬਣਾ ਕੇ ਪਾ ਦੂੰਗਾ, ਜਿਹੜੀ ਕਿ ਤੁਹਾਨੂੰ ਹੈਲਪ ਹੋ ਜੇ ਜੇ ਕਿਸੇ ਟਿਮ ਦੇ ਵਿੱਚ ਲੱਗਣਾ ਤਾਂ ਵੀ ਕਿਵੇਂ ਤੁਸੀਂ ਜਾ ਕੇ ਉੱਥੇ ਰਿਜ਼ਿਊਮ ਪਾਉਣਾ ਹੈ, ਮੈਨੇਜਰ ਦੇ ਨਾਲ ਗੱਲ ਕਰਨੀ ਹੈਗੀ, ਇਸ ਤੋਂ ਬਾਅਦ ਸ਼ਿਫਟਾਂ ਦਾ ਕੀ ਪ੍ਰੋਸੀਜਰ, ਸਾਰੀ ਚੀਜ਼ 'ਤੇ ਅਲੱਗ ਤੋਂ ਵੀਡੀਓ ਬਣਾ ਕੇ ਪਾ ਦੂੰਗਾ ਮੈਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਲਾਈਕ ਵੀ ਕਰ ਦਿਓ ਤੇ ਅੱਗੇ ਸ਼ੇਅਰ ਵੀ ਕਰ ਦਿਓ, ਤੇ ਮਿਲਦੇ ਆ ਨਵੀਂ ਵੀਡੀਓ ਦੇ ਨਾਲ। Bye bye.